ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਕਿਸਾਨ ਵੀਰੋ ਸਾਂਝੀ ਕਰਨੀ ਆ ਕਿ ਹੁਣ ਜਿਵੇਂ ਅਗਸਤ ਦਾ ਮਹੀਨਾ ਚੱਲ ਰਿਹਾ, ਬਾਸਮਤੀ ਦੇ ਝੋਨਾ ਦੋਵਾਂ ਦੇ ਵਿੱਚ ਖਾਸ ਤੌਰ 'ਤੇ ਉੱਲੀ ਰੋਗਾਂ ਦਾ ਖਿਆਲ ਰੱਖਣ ਦੀ ਵੀ ਜ਼ਰੂਰਤ ਹੈਗੀ ਸੁੰਡੀ ਦੇ ਨਾਲ ਨਾਲ। ਕੱਲੀ ਕੱਲੀ ਆਪਾਂ ਉੱਲੀ ਰੋਗਾਂ ਬਾਰੇ ਵੀ ਜਿਵੇਂ ਜਿਵੇਂ ਸਵਾਲ ਆਉਣਗੇ ਆਪਾਂ ਵੀਡੀਓ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਆ, ਉਹਦੇ ਵਿੱਚ ਆਪਾਂ ਜਿਹੜੀ ਗੱਲਬਾਤ ਕਰਨੀ ਆ ਉਹ ਕਰਨੀ ਹੈਗੀ ਆ ਉੱਲੀ ਨਾਸ਼ਕ ਕਿਹੜਾ ਵਧੀਆ, ਇਹਦੇ ਬਾਰੇ ਕਿਸਾਨ ਵੀਰ ਜਿਹੜੀ ਗੱਲਬਾਤ ਕਰਦੇ ਹੁੰਦੇ ਆ। ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਨੂੰ ਜ਼ਰੂਰਤ ਹੈਗੀ ਹੈ ਉਹ ਹੈਗੀ ਹੈ ਉੱਲੀ ਨਾਸ਼ਕਾਂ ਦੇ ਟੈਕਨੀਕਲ ਸਮਝਣ ਦੀ, ਤਾਂ ਕਿ ਆਪਾਂ ਨੂੰ ਕਿਸੇ ਖਾਸ ਨਾਮ ਮਗਰ ਨਾ ਜਾਣਾ ਪਵੇ। ਜਿਹੜੀਆਂ ਸਿਫਾਰਸ਼ਾਂ ਨਾਵਾਂ ਦੀਆਂ ਹੋਣਗੀਆਂ ਜਾਂ ਜਿਹੜੇ ਕੋਈ ਚੰਗੇ ਟੈਕਨੀਕਲ ਹੋਣਗੇ ਉਹਨਾਂ ਬਾਰੇ ਬਾਈ ਨੇਮ ਵੀ ਤੁਹਾਡੇ ਨਾਲ ਆਉਣ ਵਾਲੇ ਸਮੇਂ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਵੀਡੀਓ ਦੇਖ ਰਹੇ ਆ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ, ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਬ੍ਰੈਂਡ ਦਾ ਨੇਮ ਹੈ ਜਿਹੜਾ, ਉਹਦੇ ਤੋਂ ਇਲਾਵਾ ਤੁਹਾਨੂੰ ਟੈਕਨੀਕਲ ਬਾਰੇ ਜਾਣਕਾਰੀ ਹੋਣੀ ਚਾਹੀਦੀ ਕਿ ਕਿਹੜੇ ਕਿਹੜੇ ਟੈਕਨੀਕਲ ਨੇ ਉਹ ਬਰੋਡ ਸਪੈਕਟਰਮ, ਮਤਲਬ ਜ਼ਿਆਦਾ ਰੋਗਾਂ ਨੂੰ ਕਾਬੂ ਕਰਦੇ, ਕਿਉਂਕਿ ਇੱਕ ਇੱਕ ਉੱਲੀ ਨਾਸ਼ਕ ਕਈ ਕਈ ਬਿਮਾਰੀਆਂ 'ਤੇ ਕਾਬੂ ਕਰਨ ਦੀ ਸਮਰੱਥਾ ਰੱਖਦਾ ਹੁੰਦਾ। ਮੁੱਖ ਤੌਰ 'ਤੇ ਜਿਹੜੇ ਟੈਕਨੀਕਲ ਆ ਰਹੇ ਆ ਹੁਣ ਹਾਲ ਦੀ ਘੜੀ, ਜਿਹੜੇ ਆਪਾਂ ਨੂੰ ਰਿਕਮੈਂਡਡ ਨੇ ਅਤੇ ਸਹੀ ਵਧੀਆ ਤਰੀਕੇ ਨਾਲ ਕੰਮ ਕਰਦੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਵੇਂ ਸਟ੍ਰੋਬੀਲਿਊਰਨਸ ਆਉਂਦੇ ਆ। ਸਟ੍ਰੋਬੀਲਿਊਰਨ ਗਰੁੱਪ ਦੇ ਵਿੱਚ ਪਿਕੋਕਸੀਸਟ੍ਰੋਬਿਨ ਆ ਗਿਆ, ਟਰਾਈਫਲੋਕਸੀਸਟ੍ਰੋਬਿਨ ਆ ਗਿਆ, ਅਜੋਕਸੀਸਟ੍ਰੋਬਿਨ ਆ ਗਿਆ। ਇਹ ਮੁੱਖ ਟੈਕਨੀਕਲ ਨੇ ਜਿਹੜੇ ਕਿ ਉੱਲੀ ਦੇ ਜਿਹੜੇ ਸਪੋਰ ਹੁੰਦੇ ਆ ਜਾਂ ਉੱਲੀ ਜਿਹੜੀ ਗਰੋਥ ਕਰ ਰਹੀ ਆ ਉਹਦਾ ਰੈਸਪੀਰੇਸ਼ਨ ਰੋਕਦੇ, ਉਹਦਾ ਸਾਹ ਰੋਕ ਕੇ ਉਹਨੂੰ ਮਾਰਦੇ ਆ। ਫਿਰ ਆ ਗਏ ਐਜੋਲਸ, ਟਰਾਈਜ਼ੋਲ ਗਰੁੱਪ ਆ, ਜਿਹਦੇ ਵਿੱਚ ਟਰਾਈਜ਼ੋਲ 'ਚ ਜਿਵੇਂ ਆ ਗਿਆ ਟੈਬੂਕੋਨਾਜ਼ੋਲ। ਇਹਦੇ ਵਿੱਚ ਮੈਂ ਤੁਹਾਡੇ ਨਾਲ ਉਹੀ ਗੱਲ ਕਰੂੰ ਜਿਹੜੇ ਰਿਕਮੈਂਡਡ ਆ, ਕਿਉਂਕਿ ਕਈ ਟੈਕਨੀਕਲ ਆ ਜਿਹੜੇ ਉਹ ਮਨਾਹੀ ਕੀਤੀ ਗਈ ਬਾਸਮਤੀ 'ਚ, ਕਿਉਂਕਿ ਆਪਾਂ ਝੋਨੇ ਬਾਸਮਤੀ ਦੋਵਾਂ ਬਾਰੇ ਗੱਲ ਕਰ ਰਹੇ, ਸੋ ਉਹਨਾਂ ਬਾਰੇ ਮੈਂ ਗੱਲ ਨਹੀਂ ਕਰੂੰ। ਜਿਵੇਂ ਪ੍ਰੋਪੀਕੋਨਾਜ਼ੋਲ ਜਾਂ ਹੈਗਜ਼ਾਕੋਨਾਜ਼ੋਲ, ਇਹਦੇ ਬਾਰੇ ਮੈਂ ਤੁਹਾਡੇ ਨਾਲ, ਜਾਂ ਕਾਰਬੈਂਡਾਜ਼ਮ ਹੈ, ਇਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਨਹੀਂ ਕਰੂੰਗਾ, ਕਿਉਂਕਿ ਇਹ ਜਿਹੜੇ ਬਾਸਮਤੀ ਦੇ ਵਿੱਚ ਜਿਹੜੀ ਸਪਰੇਅ ਕਰਨ ਤੋਂ ਮਨਾਹੀ ਕੀਤੀ ਗਈ। ਜਿਹੜੇ ਰਿਕਮੈਂਡਡ ਨੇ ਉਹੀ ਗੱਲ ਕਰੂੰਗਾ। ਸੋ ਉਹਨਾਂ ਦੇ ਵਿੱਚ ਜਿਹੜੇ ਟਰਾਈਜ਼ੋਲਸ ਨੇ ਉਹਦੇ ਵਿੱਚ ਟੈਬੂਕੋਨਾਜ਼ੋਲ ਆ, ਅਪੋਕਸੀਕੋਨਾਜ਼ੋਲ ਹੈ, ਵਰਲਡ ਲੈਵਲ 'ਤੇ ਹੋਰ ਵੀ ਹੈਗੇ ਆ, ਮੈਟਾਕੋਨਾਜ਼ੋਲ ਹੈ, ਟੈਟਰਾਕੋਨਾਜ਼ੋਲ ਹੈ ਜਾਂ ਡਾਈਫਨਕੋਨਾਜ਼ੋਲ ਹੈ। ਇਹਦੇ ਵਿੱਚੋਂ ਮੁੱਖ ਤੌਰ 'ਤੇ ਜਿਹੜੇ ਇਹ ਟੈਕਨੀਕਲ ਆ ਜਿਹੜੇ ਉਹ ਵਰਤੇ ਜਾਂਦੇ ਆ।
ਜਾਂ ਫਿਰ ਕਾਰਬੋਕਸੀਨਿਲਡ ਗਰੁੱਪ ਆ ਜਿਹੜਾ ਥਾਈਫਲੂਜ਼ਾਮਾਈਡ ਆ, ਜਿਹਨੂੰ ਤੁਸੀਂ ਪਲਸਰ ਦੇ ਨਾਂ 'ਤੇ ਜਾਣਦੇ ਆ, ਜਾਂ ਫਿਰ ਜਿਹੜਾ ਡਾਈਥਾਇਓਕਾਰਬਾਮੇਟ ਦੇ ਵਿੱਚ ਕਾਰਬਾਮੇਟ ਗਰੁੱਪ ਆ ਜਿਹੜਾ, ਉਹਦੇ ਵਿੱਚ ਆ ਜਾਂਦਾ ਜਨੇਬ। ਜਿਹੜਾ ਸਲਫਰ ਆ ਉੱਲੀ ਨਾਸ਼ਕ ਦੇ ਤੌਰ 'ਤੇ ਜਿਹੜਾ ਕੰਬੀਨੇਸ਼ਨ 'ਚ ਆਉਂਦਾ, ਉਹ ਵੀ ਕਾਰਬਾਮੇਟ ਗਰੁੱਪ ਦੇ ਵਿੱਚ ਹੀ ਆ। ਸੋ ਹੁਣ ਮੈਂ ਤੁਹਾਨੂੰ ਦੱਸੂੰਗਾ ਕੰਬੀਨੇਸ਼ਨਾਂ ਕਿਹੜੀਆਂ ਵਧੀਆ ਨੇ, ਅਤੇ ਜੇ ਤੁਸੀਂ ਫਸਲ ਦੇ ਨਿਸਾਰੇ ਤੋਂ ਪਹਿਲਾਂ, ਜਦੋਂ ਫਸਲ ਫੋਟ ਰਹੀ ਹੈ, ਲੈ ਰਹੀ ਹੈ, ਜੇ ਉਹਦੇ ਵਿੱਚ ਕੋਈ ਸਮੱਸਿਆ ਨਜ਼ਰ ਆਉਂਦੀ ਹੈ, ਖਾਸ ਤੌਰ 'ਤੇ ਜਿਵੇਂ ਬਾਸਮਤੀ ਹੈ, ਬਾਸਮਤੀ ਦੇ ਵਿੱਚ ਵੀ ਮੁੱਛਲ ਵਰਾਇਟੀ ਕਾਫੀ ਕਿਸਾਨ ਵੀਰਾਂ ਨੇ ਲਾਈ ਹੈ ਜਾਂ ਹੋਰ ਵਰਾਇਟੀਆਂ ਦੇ ਵਿੱਚ ਵੀ। ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ, ਕਿਉਂਕਿ ਯੂਰੀਆ ਦੀ ਗੱਲ ਹਰੇਕ ਥਾਂ 'ਤੇ ਆ ਜਾਂਦੀ ਕਿ ਯੂਰੀਆ ਆਪਾਂ ਬੜੇ ਹਿਸਾਬ ਦੇ ਨਾਲ ਟੁੱਟਵੀਂ ਯੂਰੀਆ ਪਾਉਣੀ ਹੈ, ਓਵਰਡੋਜ਼ ਨਹੀਂ ਵਰਤਣੀ ਹੈਗੀ। ਇੱਕ ਬਹੁਤੀ ਜਲਦੀ ਨਹੀਂ ਖਤਮ ਕਰਨੀ। ਟੁੱਟਵੀਂ ਯੂਰੀਆ ਜੇ ਪਾਵਾਂਗੇ ਤਾਂ ਉਹ ਪਹਿਲੀ ਯੂਰੀਆ ਉਦੋਂ ਨੂੰ ਜਿਹੜੀ ਹੈਗੀ ਉਹਦੀ ਹਜ਼ਮ ਹੋ ਜਾਂਦੀ ਅਤੇ ਅਗਲੀ ਯੂਰੀਆ ਫਿਰ ਆਪਾਂ ਪਾਉਂਦੇ ਹਾਂ। ਜੇ ਆਪਾਂ ਉੱਤੇ ਦੀ ਉੱਤੇ ਪਾਉਂਦੇ ਹਾਂ ਤਾਂ ਉਹ ਓਵਰ ਕੰਜ਼ੰਪਸ਼ਨ ਹੋ ਜਾਂਦੀ ਹੈ, ਜਿਹਦੇ ਨਾਲ ਮੈਂ ਕਿਸਾਨ ਵੀਰਾਂ ਨੂੰ ਇਹ ਹੁੰਦਾ ਕਿ ਅਸੀਂ ਮਹੀਨੇ 'ਚ ਯੂਰੀਆ ਖਤਮ ਕਰਤੀ, ਮਗਰੋਂ ਰੋਗ ਨਾ ਆਊਗਾ। ਜੇ ਮਹੀਨੇ 'ਚ ਆਪਾਂ ਵੱਧ ਠੋਕਤੀ ਆ ਅਤੇ ਉਹਦੇ ਨਾਲ ਸਮੱਸਿਆ ਜਿਹੜੀ ਤੁਹਾਡੇ ਪਹਿਲਾਂ ਫੋਟ ਸਮੇਂ ਜਿਹੜੀ ਬਿਮਾਰੀ ਆਉਂਦੀ ਆ, ਉਹ ਇਸੇ ਕਰਕੇ ਹੀ ਆਉਂਦੀ ਹੈ। ਜੇ ਤੁਸੀਂ ਟੁੱਟਵੀਂ ਪਾਓਗੇ ਤਾਂ ਉਹਦਾ ਵੱਧ ਫਾਇਦਾ ਮਿਲੂਗਾ। ਇੱਕ ਪਾਣੀ ਆਪਾਂ ਬੜੇ ਹਿਸਾਬ ਨਾਲ ਲਾਉਣਾ, ਪਾਣੀ ਹਵਾ ਲਵਾ ਲਵਾ ਕੇ ਖੇਤ ਨੂੰ ਲਾਓ ਤਾਂ ਤੁਹਾਡੇ ਬਿਮਾਰੀ ਦਾ ਕਾਫੀ ਪਰਸੈਂਟ ਜਿਹੜਾ ਰੋਕਥਾਮ ਰਹਿੰਦੀ ਹੈ। ਜੇ ਫੋਟ ਸਮੇਂ ਤੁਹਾਡੀ ਫਸਲ ਦੇ ਵਿੱਚ ਰੋਗ ਆਉਂਦਾ, ਕਿਉਂਕਿ ਗੋਭ ਸਮੇਂ ਜਿਹੜੇ ਕਰਨੇ ਆ ਉਹਦੇ ਬਾਰੇ ਗੋਭ ਸਮੇਂ ਜਦੋਂ ਫਸਲ ਆਉਣ ਵਾਲੀ ਹੋ ਉਦੋਂ ਵੀ ਗੱਲ ਕਰਦੇ ਰਵਾਂਗੇ ਨਾਲ ਦੀ ਨਾਲ ਆਪਾਂ ਅਪਡੇਟ। ਤਾਂ ਦੋ ਇਹ ਜਿਹੜੇ ਹੈਗੇ ਆ, ਸਟ੍ਰੋਬਿਲੂਰਨ ਗਰੁੱਪ ਜਿਹੜੀ ਤੁਹਾਨੂੰ ਮੈਂ ਗੱਲ ਕੀਤੀ, ਜਾਂ ਟਰਾਈਜ਼ੋਲ ਜਿਹਦੇ ਵਿੱਚ ਟੈਬੂਕੋਨਾਜ਼ੋਲ ਆ ਗਿਆ ਜਾਂ ਪੋਕਸੀਕੋਨਾਜ਼ੋਲ ਆ ਗਿਆ ਜਾਂ ਡਾਈਫਨਕੋਨਾਜ਼ੋਲ ਆ ਗਿਆ, ਇਹਦੇ ਵਿੱਚ ਅਜੋਕਸੀਸਟ੍ਰੋਬਿਨ ਆ ਗਿਆ, ਪਿਕੋਕਸੀਸਟ੍ਰੋਬਿਨ ਆ ਗਿਆ, ਟਰਾਈਫਲੋਕਸੀਸਟ੍ਰੋਬਿਨ ਆ ਗਿਆ। ਇਹ ਜਿਹੜੇ ਹੈਗੇ ਆ ਇਹ ਸਾਰੇ ਸਿਸਟੈਮਿਕ ਆ, ਮਤਲਬ ਵਿੱਚ ਜਾ ਕੇ ਬੂਟੇ ਦੇ ਕੰਮ ਕਰਦੇ ਆ। ਜਿਹੜੇ ਕੰਟੈਕਟ ਆ ਉਹਨਾਂ ਦੇ ਵਿੱਚ ਜਨੇਬ ਆ ਗਿਆ, ਉਹਨਾਂ ਦੇ ਵਿੱਚ ਸਲਫਰ ਆ ਗਿਆ, ਉਹਨਾਂ ਦੇ ਵਿੱਚ ਜਿਹੜੇ ਕਾਪਰ ਉੱਲੀ ਨਾਸ਼ਕ ਆਪਾਂ ਵਰਤਦੇ ਹੁੰਦੇ ਹਾਂ ਗਟੋਲੀ ਰੋਗ ਵਾਸਤੇ, ਉਹਦੇ ਵਾਸਤੇ ਆਪਾਂ ਵੱਖਰੀ ਵੀਡੀਓ ਵੀ ਗਟੋਲੀ ਰੋਗ ਵਾਸਤੇ ਪਾਵਾਂਗੇ ਕਦੋਂ ਸਪਰੇਅ ਕਰਨੀ ਆ। ਕਾਪਰ ਆਕਸੀਕਲੋਰਾਈਡ, ਕਾਪਰ ਹਾਈਡਰੋਕਸਾਈਡ ਆ ਜਿਹੜੇ, ਇਹ ਕੰਟੈਕਟ ਨੇ, ਇਹ ਮਤਲਬ ਸਪੋਰ ਦੇ ਜਦੋਂ ਕੰਟੈਕਟ 'ਚ ਆਉਂਦੇ ਉਦੋਂ ਮਾਰਦੇ ਆ। ਜਿਹੜੇ ਦੂਸਰੇ ਆ ਉਹ ਬਿਮਾਰੀ ਨੂੰ ਵਿੱਚੋਂ ਬੂਟੇ ਦੇ ਜਾ ਕੇ ਜਿਹੜੀ ਇਨਫੈਕਸ਼ਨ ਹੋਈ ਹੁੰਦੀ ਆ ਉਹਨੂੰ ਕੰਟਰੋਲ ਕਰਦੇ ਆ। ਸੋ ਜਿਹੜੀ ਕੰਬੀਨੇਸ਼ਨ ਤੁਸੀਂ ਵਰਤਣੀ ਆ ਕਿ ਕਈ ਕੰਬੀਨੇਸ਼ਨ ਆ ਰਹੀਆਂ ਹੁਣ ਤਾਂ ਤਿੰਨ ਤਿੰਨ ਵੀ ਆਉਣ ਲੱਗ ਪਈਆਂ, ਪਰ ਆਪਾਂ ਜ਼ਿਆਦਾ ਜਿਹੜਾ ਹੈਗਾ ਕਨਫਿਊਜ਼ ਨਹੀਂ ਹੋਣਾ ਹੈਗਾ, ਜ਼ਿਆਦਾ ਭੰਬਲ ਭੂਸੇ 'ਚ ਨਹੀਂ ਪੈਣਾ ਹੈਗਾ। ਜਿਹੜੇ ਮੁੱਖ ਕੰਬੀਨੇਸ਼ਨ ਆ ਰਹੇ, ਕਿਉਂਕਿ ਪਹਿਲਾਂ ਜਨੇਬ ਪਲੱਸ ਹੈਗਜ਼ਾਕੋਨਾਜ਼ੋਲ ਆ, ਉਹ ਵੀ ਬੜਾ ਵਧੀਆ ਟੈਕਨੀਕਲ ਸੀਗਾ ਅਤੇ ਸਸਤਾ ਵੀ ਪੈਂਦਾ ਸੀਗਾ, ਕਿਉਂਕਿ ਹੈਗਜ਼ਾਕੋਨਾਜ਼ੋਲ ਦੀ ਜਿਹੜੀ ਮਨਾਹੀ ਬਾਸਮਤੀ 'ਚ ਆ, ਸੋ ਬੇਨਤੀ ਹੈ ਕਿ ਉਹਦੇ 'ਚ ਨਾ ਵਰਤੀਏ। ਝੋਨੇ ਦੇ ਵਿੱਚ ਵੀ ਆਪਾਂ ਨੂੰ ਹੌਲੀ ਹੌਲੀ ਇਹ ਛੱਡਣਾ ਚਾਹੀਦਾ। ਜਨੇਬ ਪਲੱਸ ਹੈਗਜ਼ਾਕੋਨਾਜ਼ੋਲ ਦਾ ਵੀ ਵਧੀਆ ਠੀਕ ਰਿਜ਼ਲਟ ਹੈ, ਬਹੁਤ ਵਧੀਆ, ਕਿਉਂਕਿ ਜਦੋਂ ਆਪਾਂ ਫੋਟ ਕਰ ਜਿਹੜਾ ਝੋਨਾ ਫੋਟ ਕਰ ਰਿਹਾ, ਨਿਸਾਰੇ ਤੋਂ ਪਹਿਲਾਂ ਪਹਿਲਾਂ ਜੇ ਸਪਰੇਅ ਕਰਨਾ ਤਾਂ ਤੁਸੀਂ ਜਨੇਬ ਪਲੱਸ ਹੈਗਜ਼ਾਕੋਨਾਜ਼ੋਲ ਦੀ ਥਾਂ 'ਤੇ ਜਨੇਬ ਪਲੱਸ ਟੈਬੂਕੋਨਾਜ਼ੋਲ ਵੀ ਆ ਰਿਹਾ, ਜਨੇਬ 15% ਅਤੇ 57%, ਸੋਰੀ, 15% ਟੈਬੂਕੋਨਾਜ਼ੋਲ ਅਤੇ 57% ਜਨੇਬ ਹੈ। ਕੰਟੈਕਟ ਪਲੱਸ ਸਿਸਟੈਮਿਕ ਆ ਗਏ। ਜੇ ਕੋਈ ਸਪੋਰ ਬਾਹਰ ਪਿਆ ਜਰਮੀਨੇਟ ਕਰਨ ਵਾਲਾ, ਮਤਲਬ ਬਿਮਾਰੀ ਆਉਣ ਤੋਂ ਪਹਿਲਾਂ ਵੀ ਰੋਕਦਾ ਅਤੇ ਜੇ ਬਿਮਾਰੀ ਆਈ ਹੋਈ ਉਹਨੂੰ ਵੀ ਰੋਕਦੇ ਆ। ਫਿਰ ਆ ਗਿਆ ਤੁਹਾਡਾ ਸਲਫਰ ਪਲੱਸ ਟੈਬੂਕੋਨਾਜ਼ੋਲ ਵੀ ਆਉਂਦਾ, ਟੈਬੂਕੋਨਾਜ਼ੋਲ 10%, ਸਲਫਰ 65%। ਇਹ ਵੀ ਤੁਹਾਨੂੰ ਕਿਉਂਕਿ ਇਹ ਸਸਤੇ ਪੈਣਗੇ। ਜਿਹੜੇ ਦੋਵੇਂ ਦੋਵੇਂ ਸਿਸਟੈਮਿਕ ਨੇ, ਜਿਹਦੇ ਵਿੱਚ ਅਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਅਜੋਕਸੀ 11 ਹੁੰਦਾ, ਟੈਬੂਕੋਨਾਜ਼ੋਲ 18.3 ਦੇ ਕਰੀਬ ਹੁੰਦਾ। ਇਹ ਹੈ ਜਿਹੜੇ ਇਹਨਾਂ ਦੀ ਥੋੜ੍ਹੀ ਕੋਸਟ ਵੱਧ ਜਾਂਦੀ ਹੈ। ਇਹ ਉਹਨਾਂ ਨਾਲੋਂ ਵੱਧ ਇਫੈਕਟਿਵ ਹੁੰਦੇ ਆ, ਕਿਉਂਕਿ ਦੋਵੇਂ ਹੀ ਸਿਸਟੈਮਿਕ ਨੇ। ਇੱਕ ਨੇ ਜਿਹੜਾ ਹੈਗਾ ਰੈਸਪੀਰੇਸ਼ਨ ਰੋਕਣੀ ਉੱਲੀ ਦੀ, ਸਾਹ ਘੁੱਟ ਕੇ ਉਹਨੂੰ ਖਤਮ ਕਰਨਾ, ਦੂਸਰੇ ਨੇ ਜਿਹੜੀ ਉਹਦੀ ਗਰੋਥ ਹੋ ਰਹੀ ਹੈ, ਜਿਹੜੀ ਉਹ ਸੈੱਲ ਮੈਂਬਰੇਨ ਉਹਦੀ ਬਣਨੀ ਆ, ਉਹਨੂੰ ਰੋਕਦੇ ਆ ਅਤੇ ਉਹ ਅੱਗੇ ਨਹੀਂ ਵਧਣ ਦਿੰਦੇ ਉੱਲੀ ਨੂੰ ਅਤੇ ਉੱਥੇ ਹੀ ਖਤਮ ਕਰ ਦਿੰਦੇ ਆ। ਪਰ ਜਿੱਥੇ ਤੁਹਾਡੇ ਦਾਗ ਧੱਬੇ ਪੈ ਜਾਂਦੇ, ਉਹ ਦਾਗ ਧੱਬੇ ਆ ਜਿਹੜੇ ਉਹ ਨਹੀਂ ਮਿਟਦੇ ਹੁੰਦੇ, ਪਰ ਰੋਗ ਰੁਕ ਜਾਂਦਾ ਹੁੰਦਾ। ਇਸ ਕਰਕੇ ਆਪਾਂ ਫਸਲ ਦਾ ਪਹਿਲਾਂ ਹੀ ਖਿਆਲ ਰੱਖਣਾ ਅਤੇ ਪ੍ਰੋਟੈਕਟ ਪਲੱਸ ਕਿਊਰੇਟਿਵ ਜਿਹੜਾ ਹੈਗਾ ਆਪਾਂ ਵਰਤ ਸਕਦੇ ਹਾਂ, ਜਾਂ ਥਾਈਫਲੂਜ਼ਾਮਾਈਡ ਜਿਵੇਂ ਪਲਸਰ ਵਗੈਰਾ ਆਉਂਦੇ ਆ, ਇਹ ਤੁਸੀਂ ਕਰ ਸਕਦੇ ਆ 150 ml। ਕੋਈ ਵੀ ਕੰਬੀਨੇਸ਼ਨ ਆ, ਤੁਸੀਂ ਉਹ ਉੱਲੀ ਨਾਸ਼ਕਾਂ ਦਾ ਤੁਸੀਂ ਮੋਟਾ ਜਿਹਾ ਹਿਸਾਬ ਲਾ ਲਓ ਵੀ 200 ਤੋਂ ਲੈ ਕੇ 300 ਗ੍ਰਾਮ ਜਾਂ 200 ਤੋਂ 300 ml, ਇੰਨੀ ਡੋਜ਼ ਬਹੁਤ ਹੁੰਦੀ ਆ। ਕਈ ਵਾਰ ਤੁਸੀਂ ਡੋਜ਼ ਵੀ ਵੱਧ ਪਾ ਦਿੰਦੇ। ਜਦੋਂ ਆਪਾਂ ਡੋਜ਼ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਕਿਸੇ ਦੀ ਵੀ ਵਰਤਦੇ ਹਾਂ, ਤਾਂ ਉਹ ਜਿਹੜੇ ਕੁਦਰਤੀ ਤੌਰ 'ਤੇ ਜ਼ਮੀਨ 'ਚ ਪਏ ਜਿਹੜੇ ਐਂਜਾਈਮਜ਼ ਵਗੈਰਾ ਨੇ, ਮਾਈਕਰੋਬੀਅਲ ਐਕਟੀਵਿਟੀ ਆ, ਉਹਨਾਂ 'ਤੇ ਪ੍ਰਭਾਵ ਕਾਫੀ ਤੌਰ 'ਤੇ ਪਾਉਂਦੇ ਆ। ਕੁਝ ਪੁੱਛਦੇ ਹੁੰਦੇ ਕਿ ਖੇਤ 'ਚ ਪਾਣੀ ਹੋਣਾ ਜਾਂ ਨਹੀਂ ਹੋਣਾ। ਦੇਖੋ, ਪਾਣੀ ਦਾ ਆਪਾਂ ਖਿਆਲ ਰੱਖਣਾ ਹੁੰਦਾ। ਜਦੋਂ ਆਪਣੇ ਖੇਤ 'ਚ ਨਦੀਨ ਹੋਣ ਕਿ ਉਦੋਂ ਖੇਤ 'ਚ ਪਾਣੀ ਨਾ ਹੋਵੇ, ਫਿਰ ਆਪਾਂ ਟਾਈਮ ਬਾਅਦ 2-3 ਦਿਨਾਂ ਬਾਅਦ ਛੱਡਣਾ ਹੁੰਦਾ। ਜਿਹੜੇ ਇਹ ਉੱਲੀ ਨਾਸ਼ਕ ਨੇ ਜਾਂ ਕੀਟਨਾਸ਼ਕ ਨੇ, ਉੱਲੀ ਨਾਸ਼ਕ ਖਾਸ ਤੌਰ 'ਤੇ ਜੇ ਆਪਣੇ ਰੋਗ ਜ਼ਿਆਦਾ ਆ ਜਾਂਦਾ, ਆਪਾਂ ਨੂੰ ਪਤਾ ਹੀ ਨਹੀਂ ਦੌਗੀਆਂ 'ਚ ਰੋਗ ਆ ਗਿਆ, ਫਿਰ ਆਪਾਂ ਪਾਣੀ ਇੱਕ ਵਾਰ ਘਟਾਉਣਾ ਹੁੰਦਾ, ਹਵਾ ਲਵਾਉਣਾ ਹੁੰਦਾ, ਫਿਰ ਸਪਰੇਅ ਕਰਦੇ ਥੋੜ੍ਹਾ ਪਾਣੀ ਫਿਰ ਆਪਾਂ ਛੱਡ ਸਕਦੇ ਹਾਂ। ਜਿਹੜੀ ਤੱਤਾਂ ਵਾਲੀ ਸਪਰੇਅ ਆ, ਉਹ ਚਾਹੇ ਜੇ ਪਾਣੀ ਵੱਧ ਹੋਵੇ ਤਾਂ ਉਹਦੇ ਨਾਲ ਜਿਹੜਾ ਹੈਗਾ ਵਧੀਆ ਰਿਜ਼ਲਟ ਉਹ ਦਿੰਦੀ ਹੁੰਦੀ ਆ। ਸੋ ਇਹ ਜਿਹੜੀ ਟੈਕਨੀਕਲ ਨੇ, ਤੁਸੀਂ ਫਿਲਹਾਲ ਹਾਲ ਦੀ ਘੜੀ ਜਿਹੜੇ ਹੈਗੇ ਆ ਉਹ, ਜੇ ਮੈਂ ਬ੍ਰੈਂਡ ਦੀ ਗੱਲ ਕਰਾਂ ਤਾਂ ਫਿਰ ਤੁਸੀਂ ਜਿਹੜਾ ਹੈ ਅਗਲੇਅਰ ਜਾਂ ਪਲਸਰ ਇਹ 150 ml ਵਰਤ ਸਕਦੇ ਆ, ਜਾਂ ਤੁਸੀਂ ਟੈਬੂਕੋਨਾਜ਼ੋਲ ਇਕੱਲਾ ਫੋਲੀਕਿਓਰ ਆ 200 ml ਉਹ ਵਰਤ ਸਕਦੇ ਆ, ਜਾਂ ਆਪਾਂ ਜਿਹੜੀ ਨੈਟੀਵੋ ਦਵਾਈ ਆ ਉਹ ਤੁਸੀਂ 80 ਗ੍ਰਾਮ ਵਰਤ ਸਕਦੇ ਆ, ਜਾਂ ਤੁਸੀਂ ਜਿਹੜੀ ਐਮੀਸਟਾਰ ਟੋਪ ਆ ਉਹ 200 ml ਵਰਤ ਸਕਦੇ ਆ, ਜਾਂ ਤੁਸੀਂ ਜਨੇਬ ਹੈ ਜਿਹੜੀ ਉਹ 500 ਗ੍ਰਾਮ ਵਰਤ ਸਕਦੇ, ਕਿਉਂਕਿ ਕੰਟੈਕਟ ਜੇ ਇਕੱਲੀ ਵਰਤਣੀ ਆ ਤਾਂ ਇਹ, ਕਿਉਂਕਿ ਜਿਹੜੀ ਬਲਾਸਟ ਵਾਸਤੇ ਪਹਿਲਾਂ ਸਪਰੇਅ ਕਰਨੀ ਹੁੰਦੀ ਪਹਿਲੀ, ਉਹ ਜਨੇਬ ਇਕੱਲੀ ਵੀ ਵਰਤ ਸਕਦੇ ਜਾਂ ਜਨੇਬ ਪਲੱਸ ਟੈਬੂਕੋਨਾਜ਼ੋਲ ਵਰਤ ਸਕਦੇ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆ। ਉਹ ਤੁਸੀਂ ਜਿਹੜੀ 200 ਤੋਂ 250 ml ਜਾਂ ਗ੍ਰਾਮ ਦੇ ਵਿੱਚ, ਕਿਉਂਕਿ ਇਹ ਜਿਹੜੇ ਹੈਗਾ ਪਾਊਡਰ ਫੋਰਮ ਦੇ ਵਿੱਚ ਆਉਂਦਾ ਜਨੇਬ ਪਲੱਸ ਟੈਬੂਕੋਨਾਜ਼ੋਲ, ਇਹ ਤੁਸੀਂ ਜਿਹੜਾ ਹੈਗਾ 200, 250 ਜਾਂ 300 ਗ੍ਰਾਮ ਤੱਕ ਵੱਧ ਤੋਂ ਵੱਧ ਵਰਤ ਸਕਦੇ ਆ।
ਫਿਰ ਤੁਹਾਡਾ ਹੈਗਾ ਸਲਫਰ ਪਲੱਸ ਟੈਬੂਕੋਨਾਜ਼ੋਲ ਹੈ, ਇਹਦੀ ਵੀ ਤੁਸੀਂ ਇੰਨੇ ਜਿਹੜੀ ਹੈਗੀ ਹੈ 300 ਤੱਕ, 250, 300 ਤੱਕ ਇਹਦੀ ਵਰਤੋਂ ਕਰ ਸਕਦੇ ਆ। ਬਹੁਤ ਵਧੀਆ ਰਿਜ਼ਲਟ ਮਿਲਦਾ। 200 ਲੀਟਰ ਪਾਣੀ ਆਪਾਂ 150 ਘੱਟੋ ਘੱਟ ਵਰਤਣਾ ਹੀ ਵਰਤਣਾ ਹੈਗਾ। 150 ਤੋਂ 200 ਲੀਟਰ ਪਾਣੀ ਨਾਲ ਪੂਰੀ ਕਵਰ ਹੋ ਜਾਂਦੀ ਹੈ ਫਸਲ। ਸ਼ਾਮ ਨੂੰ ਸਪਰੇਅ ਕਰਨੀ ਹੈ, ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।